ਕਰੋ ਰਹਿ
ਰਹਿ ਕਰ ਲਓ।
ਸਾਈ ਕੱਢ ਕੇ ਉਹ ਸਾਈ ਕੱਢ ਤੂੰ ਮਾਰੀ ਜਾਂਦਾ ਭਗਾਈ।
ਸਾਈ ਨੂੰ ਪੈਸੇ ਪੈਸੇ ਹੀ ਲੈ ਲਾ। ਬਈ ਤੂੰ ਵਧਾਈ ਨਾ ਮੈਨੂੰ ਦੱਸ।
ਵਧਾਈ ਨਾ ਕਿ ਤੂੰ ਇੰਨਾ ਵੱਧ ਗਿਆ, ਤੈਨੂੰ ਤਾਂ ਰੋਕਿਆ ਨਾ ਕਿਸੇ ਨੇ।
ਨਾ ਨਾ ਤੈਨੂੰ ਦੱਸ
ਐਡਾ ਕੱਦ ਕਰੀ ਬੈਠਾ ਖਲੀ ਜਿੱਡਾ, ਖਲੀ ਜਿੱਡਾ ਕੱਦ ਕਰੀ ਬੈਠਾ ਆਪ।
ਪਰ ਆਪ ਨੂੰ ਤੇ ਪੱਟ ਦੇ ਕਿਹੜਾ ਨਹੀਂ ਰੋਕਣਾ।
ਨਾ ਤੈਨੂੰ ਨਾ ਰੋਕਿਆ ਕਿਸੇ ਨੇ, ਤੈਨੂੰ ਰੱਬ ਨੇ ਵੀ ਨਹੀਂ ਰੋਕਿਆ। ਆਮ ਨੂੰ ਕੀ ਰਾਏ ਕੀਤੀ ਆ ਦੱਸ ਯਾਰ।
ਸਾਢੇ ਨੌ ਦੀ ਦੇ ਦਾਂਗੇ ਜੀ।
ਹੈਂ,
ਇਹ ਅਸੀਂ ਅੱਠ ਦੀ ਦਾ ਪੈਸੇ ਗਿਣ ਲੈ ਬਾਬਾ, ਆਪਾਂ ਪੰਜੀ ਨਹੀਂ ਨਹੀਂ ਮੈਂ ਤੈਨੂੰ ਦੱਸ।
ਟੇਕ ਕੇ ਬਹਿ ਜਾ ਓਏ ਆਰਾਮ ਨਾਲ।
ਸਾਢੇ ਨੌ ਦੀ ਦੇ ਦਾਂਗੇ।
ਨਹੀਂ ਵੀਰੇ, ਸਾਢੇ ਨੌ ਦੀ ਲੈ ਕੇ ਤੈਨੂੰ ਕੋਈ ਫਾਇਦਾ ਨਹੀਂ। ਜੇ ਤਾਂ ਵੇਚਣਾ ਫਿਰ ਤਾਂ ਕਿਸੇ ਹਿਸਾਬ ਸਿਰ ਹਿਸਾਬ ਸਿਰ ਆ ਜਾਓ, ਨਹੀਂ ਫਿਰ ਐਂ ਆ ਲੈ ਫੜ,
ਭਰਾਵਾ ਦੇ ਦੇ ਲਾ ਤਾ ਮੈਂ ਤੈਨੂੰ ਸੱਤ ਦੀ ਕਿਹਾ ਸੀ ਨੇ ਅੱਠ।
ਨਹੀਂ ਸਾਹਿਬ ਤੇਰੀ ਹੈ।
ਉਹਦੇ ਹੱਥ ਕਰ ਤੂੰ। ਮੇਰਾ ਮੇਰੀ ਸੁਣ ਗੱਲ, ਅੱਗੇ ਤੇਰੀ ਮਰਜ਼ੀ ਹੈ, ਆਪਾਂ ਮੁਨਸਬੀ ਕਰਾਂਗੇ, ਠੀਕ ਹੈ? ਰੁਪਈਆ ਸਾਢੇ ਅੱਠ ਦੇਗਾ, ਲਿਖਾਈ ਆਪੋ ਆਪਣੀ ਹੈ।
ਜਾ ਯਾਰ ਤੂੰ ਤੂੰ ਐ ਪਤਾ ਨਹੀਂ
ਫੜਾ ਉਹਦੇ ਪੈਸੇ।
ਨਹੀਂ, ਸਾਢੇ ਅੱਠ।
ਪਤਾ
ਕੋਈ ਨਹੀਂ ਪਾਤਾ, ਕੋਈ ਨਹੀਂ, ਉਹਨਾਂ ਨੇ ਵੀ ਪਾ ਲਿਆ ਕਿ ਚੋਰੀ ਕਰਕੇ ਲਿਆਏ ਆਪਣਾ ਪੈਸੇ।
ਭਾਈ ਦੇ ਦੇ ਗਾਹਾਂ ਵੀ ਪਿੱਛੇ
ਚੱਲ ਤੂੰ ਲਿਆ, ਕੋਈ ਨਹੀਂ, ਵੇਚ ਜੂ ਵਿਕ ਜੂ, ਪੈਸੇ ਦੇ।
ਪਰਚੀ ਵਰਚੀ ਕਰਵਾ ਲਈ ਫਿਰ ਮੈਨੂੰ ਕਹਿੰਦਾ।
ਹਲੋ ਵੀਰੇ, ਪਿੱਛੇ
ਭਰਾ ਪੋ ਤਾਂ ਨਹੀਂ ਕਰਦੇ ਗਾ ਵੇਚਣੀ ਹੈ।
ਤਿੰਨ ਉਹਦੇ ਕਰ, ਚਾਰ, ਪੰਜ, ਛੇ, ਸੱਤ, ਅੱਠ, ਹੋਰ ਦੇ ਪੰਜ ਸੌ। ਐ ਪਿੱਛੇ ਨੂੰ ਕੋ ਜਾਣਾ ਹੈਗਾ?
ਉਹ ਸਾਈ ਵੀ
ਆ ਸਾਈ ਸਾਈ ਵਿੱਚੇ ਸਾਢੇ ਅੱਠ ਹੈ ਆ, ਗਿਣ ਲੈ ਪਹਿਲਾਂ ਇੱਧਰ ਆ ਕੇ। ਮੁੜ ਕੇ ਮੁੜ ਕੇ ਨਾ ਮੇਰਾ ਵੀਰ ਮੈਨੂੰ ਕਹੀ ਜਾਈ।
ਤੈਨੂੰ ਤਾਂ ਕਹਿਣਾ ਜਾਂ ਤੈਨੂੰ ਫੜਾਇਆ।
ਲੈ ਫੜ ਵੀ।
ਹਾਂਜੀ, ਹਾਂ ਬਈ। ਜਲਾਲਾਬਾਦ ਬਾਰਡਰ। ਇੱਕ ਮਿੰਟ, ਤੁਹਾਨੂੰ ਦੱਸਦਾ, ਇੱਕ ਮਿੰਟ, ਇੱਕ ਮਿੰਟ ਰੁਕ।
ਹਾਂ, ਹੋ ਗਿਆ।
ਲੱਗਣ
ਸਾਢੇ ਨੌ ਦੀ ਕਹਦੇ।
ਸਾਢੇ ਅੱਠ।
ਸਾਢੇ ਅੱਠ ਦੀ ਐਵਰੇਜ, ਇਹਦਾ ਤੇਰਾ ਚਿੱਤਵਾਂ ਦਾ ਭਰਾ ਪੈਸੇ ਗਿਣਦਾ, ਧੱਕਾ ਕੋਈ ਨਹੀਂ ਹੈ, ਸਮਝ ਗਿਆ?
ਭਾਈ ਜੈ ਜੈ
ਇਹ ਤਾਂ ਅਜੇ ਵੀ ਉਹ ਕਰੀ ਜਾਂਦਾ ਹੈਗਾ
ਮੌਕਾ ਹੀ ਆ।
ਮੌਕਾ ਹੀ ਹੁੰਦਾ ਹੈ।
ਵੀ ਪੰਜ ਸੌ ਵੱਧ ਹੈ, ਇਹਨੇ ਵੇਚਣੀ ਆ ਅੱਗੇ,
ਇੱਥੇ ਹੀ ਵੇਚ ਕੇ ਹੱਥ ਨੂੰ ਫੜੀ ਲੈ ਵੇਚ
ਉਹ ਤਾਂ ਠੀਕ ਹੈ।
ਅੱਗੇ ਇਹਨੇ ਵੇਚਣੀ ਆ। ਜੇ ਇਹਨੂੰ ਘਾਟਾ ਹੀ ਪੈ ਗਿਆ ਤਾਂ ਅਗਲਾ ਆਪਣੀ ਮੰਡੀ 'ਚ ਕਿਵੇਂ ਆਊਗਾ? ਕੋਈ ਅਗਲਾ ਕੰਮ ਅੱਗੇ ਕਿਵੇਂ ਵਧਾਊਗਾ?
ਦੋ ਤਿੰਨ ਸੌ ਇਹਨੇ ਬਣਾਉਣਾ ਵਿੱਚੋਂ, ਇਹਨੇ ਕੀ ਵਾਲੇ
ਨਾ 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 ਨਾ, ਬਣਨੀ ਨਹੀਂ ਗੱਲ।
ਯਾਰ
ਕਿੰਨੇ ਦੀ? ਸਾਢੇ ਅੱਠ ਦੀ।
ਇੱਕ ਮਿੰਟ ਸੁਣ, ਇੱਧਰ ਸੁਣ। ਅਜੇ ਇਹਦਾ ਸੌ ਲਿਖਾਈ ਪਰ ਸੌ ਇਹ ਮੈਨੂੰ ਹੋਰ ਤੇ ਨੌ ਤੈਨੂੰ ਇੱਥੇ ਹੀ ਵੜ ਕੇ ਵੇਚੂ ਕਿੰਨੇ ਦੀ ਭਰਾ?
ਭਾਈ ਦੋ ਚਾਰ ਸੌ ਹੀ ਬਣਾਊਗਾ ਤੂੰ।
ਫੜ, ਵਧੀਆ ਰਹੇਗਾ।
ਕਿੰਨੇ ਦਾ ਹੋ ਗਿਆ ਸੌਦਾ?
ਮੌਕਾ ਹੀ ਹੁੰਦਾ ਹੈ।
ਸਾਢੇ ਅੱਠ ਦਾ।
ਮੌਕਾ ਹੀ ਆ ਗਾਂ ਵਾਲਾ।
ਉਹ ਫੜ ਤੂੰ, ਕੋਈ ਨਾ।
ਇਹ ਪਤਾ ਕੀ ਗੱਲ ਹੈ, ਇਹਨਾਂ ਦੀ ਹੈ ਪੱਠ ਆਪਣੀ ਹੁੰਦੀ ਆਪਾਂ ਦੇ ਦਿੰਦੇ
ਉਹ ਚਾਹੇ ਕਿਸੇ ਦੀ ਵੀ ਆ ਵੀਰੇ, ਚਾਹੇ ਕਿਸੇ ਕੋਲੇ ਵੀ ਆ, ਆਪਾਂ ਪੈਸੇ ਪੂਰੇ ਤੋਂ
ਭਾਈ ਚੰਗੇ ਆ, ਵਧੀਆ ਵਧੀਆ ਠੀਕ ਆ, ਵਧੀਆ।
ਆ ਪੱਠਾ ਉਹ ਠੀਕ ਆ, ਠੀਕ ਆ, ਠੀਕ ਆ,
ਵੱਧ ਲ- ਆਹ ਪੱਠ ਦੋ ਦੰਦ ਹੋਈ ਪਈ ਆ, ਦੋ ਦੰਦ ਹੋਈ ਪਈ ਆ, ਕਿਹੜਾ ਖੀਰੀ ਆ? ਖੀਰੀ ਹੁੰਦੀ ਫੇਰ ਵੀ ਤੈਨੂੰ ਪੰਜ ਸੌ ਪਾ ਦਿੰਦਾ ਹੋਰ।
ਫੜ ਫੜ। ਸਹੀ ਆ। ਆ ਪੱਠੀ ਆ, ਉਹ ਸਹੀ ਆ ਫਿਰ ਰੇਟ।
ਹਾਂ ਹਾਂ ਹਾਂ।
ਲੈ ਫੜ।
ਸਹੀ ਆ ਭਰਾਵਾ, ਸਹੀ ਆ।
ਓਏ ਓਏ ਰਾਜੇ, ਗੱਲ ਸੁਣ।
ਦੇਖ ਲਾ ਹੁਣ ਤਾਂ।
ਬੱਚਿਆਂ ਵਾਲੀ ਗੱਲ ਨਾ ਕਰ,
ਉਹ ਸਹੀ ਆ, ਜਿਹੜਾ ਲੱਗ ਜੇ ਮਗਰੋਂ ਵੇ ਪਛਤਾਏਗਾ ਤੂੰ।
ਹੋਰ
ਬੱਚਿਆਂ ਵਾਲੀ ਗੱਲ ਨਾ ਕਰ।
ਮਗਰੋਂ ਇੰਨੇ ਦੀ ਨਹੀਂ ਵਿਕਦੀ।
ਲੱਸੀ ਬਹੁਤ ਆ ਨਾ ਪੱਠ।
ਭਾਈ ਸਾਈਡ ਤੇ ਹੋਈ,
ਲੱਸੀ ਵੀ ਲੱਸੀ ਲੱਸੀ ਵੀ ਆ, ਦੋ ਦੰਦ ਹੋਈ ਪਈ ਆ।
ਮਗਰੋਂ ਪਛਤਾਏਗਾ।
ਆਹ ਜਾਇਜ਼ ਤਾਂ ਹੈਗਾ, ਉਹ ਤਾਂ ਠੀਕ ਹੈਗਾ।
ਲੈ ਫੜ।
ਵੇਚਦਾ।
ਬੁੜੀਆਂ ਨੂੰ ਕੀ ਪਤਾ ਹੁੰਦਾ ਦੰਦ ਤੱਕ ਸਿੱਟੀ ਜਾਂਦੀ ਆ ਇਹ।
ਉਹ ਨਾ ਚੋਗੀ ਖੱਟੇਗਾ,
ਗਾਹਾਂ ਵੀ ਇੰਨੇ ਦੀ ਵੇਚਦੀ ਨਹੀਂ ਬੱਚੀ ਆਇਆ ਨਾ।
ਗਾਂ ਵਿਕਣੀ ਨਹੀਂ ਇੰਨੇ ਦੀ।
ਤੋਲ ਕੇ ਵੀ ਨਹੀਂ ਜਾਂਦੀ,
ਜੇ ਸਾਰਾ ਦਿਨ ਬੈਠਾ ਰਹੇਗਾ ਤਾਂ ਵੀ ਨਹੀਂ ਵਿਕਣੀ ਇੰਨੇ ਦੀ ਤਾਂ।
ਤੋਲ ਕੇ ਵੀ ਨਹੀਂ ਜਾਂਦੀ ਯਾਰ।
ਸੱਤ ਸਾਢੇ ਸੱਤ ਦੀ, ਸੱਤ ਸਾਢੇ ਸੱਤ ਦੀ ਲੈਣ ਦੀ ਤੈਨੂੰ ਹਜ਼ਾਰ ਵੱਧ ਦੀ ਜਾਂਦੇ ਆ।
ਉਹ ਤਾਂ ਠੀਕ ਹੈ।
ਸੱਤ ਸਾਢੇ ਸੱਤ ਦੀ ਲੈ ਕੇ ਇਹਨੂੰ ਫੇਰ ਪਰਤਾ ਸੀ। ਵਧੀਆ ਵਿਕਦੀ ਆ, ਫੜ ਲੈ।
ਉਹ ਕੁਛ ਨਹੀਂ, ਪੰਜ ਚਾਰ ਸੌ ਪਿੱਛੇ,
ਦੋ।
ਹੈ
ਪੰਜ ਚਾਰ ਸੌ ਪਿੱਛੇ ਕੀ ਅੜਨਾ ਹੁੰਦਾ?
ਪੰਜ ਚਾਰ ਸੌ ਹੀ ਹੁਣੇ ਬਣਾਉਣਾ, ਪੰਜ ਸੌ ਹੀ ਇਹਨੇ।
ਦੇਖ ਲੈ ਹੁਣ।
ਜਵਾਕਾਂ ਵਾਲੀ ਗੱਲ ਹੀ, ਪੰਜ ਚਾਰ ਸੌ ਪਿੱਛੇ ਲਾ,
ਅਰੇ ਇਹਨਾਂ ਨਾਲ ਲੜਦੇ
ਉਹ
ਪੰਜ ਚਾਰ ਸੌ ਪਿੱਛੇ ਕੀ
ਇੰਨੇ ਦੀ
ਨੌ ਦੀ ਲੈ ਕੇ ਕਿੰਨੇ ਦੀ
ਅੜਨਾ ਯਾਰ, ਦੱਸ।
ਵਿਕਣੀ ਨਹੀਂ।
ਵੇਚੂਗਾ? ਪਾਗਲ ਗੱਲ ਕਰੀ ਜਾਂਦਾਗਾ।
ਚਾਰ ਸੌ ਤਾਂ ਉਹਨੇ ਵੀ ਬਚਾਉਣਾ।
ਉਹਨੂੰ ਵੀ ਨਹੀਂ ਬਚਣੇ ਕੁਛ, ਉਹਨੂੰ ਵੀ ਚਾਰ ਰੁਪਏ ਬਚਣੇ।
ਇਹਨੂੰ ਇਹਨੂੰ ਤਾਂ ਨੌ ਚ ਵੜ ਗਈ, ਸੌ ਮੈਨੂੰ ਦੇਊਗਾ, ਸੌ ਲਿਖਾਈ ਦੇਊਗਾ।
ਹਾਂ,
ਹੈ
ਚਾਰ ਸੌ ਇਹਨੇ ਵੀ ਬਚਾਉਣਾ ਵਿੱਚੋਂ।
ਉਹਨੇ ਵੀ ਚਾਰ ਪੰਜ ਚਾਰ ਸੌ
ਬਾ ਫੇਰ ਹੁਣ ਵਿਕਦੀ ਵੀ ਨਹੀਂ ਹੈ,
ਮਰਜ਼ੀ ਆ ਤੇਰੀ, ਹੁਣ ਵੇਖ ਲਾ, ਪਛਤਾਏਗਾ ਮਗਰੋਂ।
ਇਸ ਤੋਂ ਬਾਅਦ ਤਾਂ ਘਟੂਗੀ ਇਹ।
ਘਟੂਗੀ, ਵੱਧਦੀ ਨਹੀਂ ਹੈਗੀ ਹੁਣ ਇਹ।
ਹਾਂ, ਇਹ ਤੋਂ ਬਾਅਦ ਘਟੂਗੀ।
ਘਟੇ ਆਊ ਦੁਬਾਰੇ।
ਮੈਂ ਕਹਿੰਦਾ ਸਾਢੇ ਅੱਠ ਤਾਂ ਬਹੁਤ ਲਾਤਾ ਸੀ ਯਾਰ। ਇਹ ਤੋਂ ਬਾਅਦ ਵਿਕਦੀ ਵੀ ਨਹੀਂ, ਇਹ ਤੋਂ ਬਾਅਦ ਘਟੂਗੀ।
ਇਹ ਤੋਂ ਬਾਅਦ ਘਟੂਗੀ। ਬਹੁਤ ਲੱਗ ਗਿਆ ਭਾਜੀ, ਸਾਢੇ ਸਾਢੇ ਸੱਤ ਲੱਗ ਗਿਆ।
ਪੰਜ ਸੌ ਜਿਹੜਾ ਮਰਜ਼ੀ ਸੌਦਾ ਹੋਵੇ।
ਕੀ ਹਜ਼ਾਰ ਰੁਪਇਆ ਵੱਧ ਹੈ?
ਭਾਈ ਦੋ ਦੰਦ ਕਰੀ।
ਦੋ ਦੰਦ ਕਰੀ ਖੜੀ ਹੈ, ਹਜ਼ਾਰ ਰੁਪਇਆ ਵੱਧ, ਹਜ਼ਾਰ ਰੁਪਇਆ ਵੱਧ ਦੇ ਜਾਂਦੇ ਆ। ਉਹ ਤਾਂ ਉਹ ਤਾਂ ਬੋਲਿਆ ਨਹੀਂ।
ਖੀਰੀ ਹੁੰਦੀ ਫੇਰ ਚੱਲ ਜਾਣੀ ਸੀ ਦਸ ਦੀ।
ਅਸੀਂ ਤਾਂ ਬੋਲਦੇ ਨਹੀਂ, ਚੱਲ ਹਨਾ।
ਵਧੀਆ ਰਹੇਗਾ।
ਵਾਕ ਵਾਲੀ ਗੱਲ ਕਰੀ ਜਾਂਦਾ ਇਹਦਾ।
ਪੁੱਤਲਾ ਮੜਾ ਕਰੇ ਦੁਬਾਰੇ।
ਬਾ ਕੋਈ ਨਾ, ਫਿਰ ਵਿਕ ਇਹ ਤੋਂ ਬਾਅਦ ਵਿਕਦੀ ਵੀ ਨਹੀਂ।
ਕੀ
ਗੱਲ।
ਇਹ ਮੌਕਾ ਹੀ ਹੁੰਦਾ ਕੋਈ ਗੱਲ ਦਾ।
ਕਰ ਲੈ ਗੱਲ, ਫੇਰ ਕਰ ਲੈ।
ਰਹਿੰਦੀ ਆ ਬਈ ਯਾਰ, ਉਹ ਖੁੱਲ ਗਿਆ।
ਖਰਚਾ ਫੋਨ ਲਾਉਂਦੇ ਆ ਘਰੇ। ਹਾਂ ਕਰਤੀ ਪੈਸੇ ਦੇ ਦਿਆਂਗੇ, ਨਹੀਂ ਤੂੰ ਆਪਦੇ ਪੈਸੇ ਲੈ ਜੀ ਯਾਰ।
ਉਹਨੇ ਵੀ ਜਾਇਜ਼ ਲਾਤਾ ਉਹਨੇ ਵੀ।
ਵੀਰੇ ਜਾਇਜ਼ ਤੋਂ ਵੱਧ ਲਾਏ ਆ,
ਇਹੀ ਬੈਠਾ ਯਾਰ ਕਰੀ ਜਾਂਦਾ ਸੀ।
ਜਾਇਜ਼ ਤੋਂ ਵੱਧ ਲਾਏ ਆ। ਹੁਣ ਤਾਂ ਨੌ ਚ ਵੜ ਗਈ, ਵੇਚੂ ਕਿੰਨੇ ਦੀ ਅੱਗੇ? ਉਹ ਤੁਸੀਂ ਕਿਵੇਂ ਆਓ ਧੁੱਪੇ? ਤੁਸੀਂ ਕਿਵੇਂ ਆਓ ਧੁੱਪੇ? ਆ ਲੱਗ ਲੈ, ਇੱਕ, ਦੋ, ਤਿੰਨ,
ਠੀਕ ਹੈ ਜੀ,
ਕੀ ਗੱਲ ਆ ਬਾਈ?
ਚਾਰ,
ਠੀਕ ਹੈ, ਠੀਕ।
ਪੰਜ, ਛੇ, ਸੱਤ,
ਨਾ ਉਹ ਲੈਤੀ ਆ।
ਅੱਠ, ਇੱਕ, ਦੋ, ਤਿੰਨ ਤੇ ਚਾਰ। ਆ ਲੱਗ ਲਿਆ। ਲਿਖਾਈ ਕਰਾ ਦੋ, ਲਿਖਾਈ ਆਪੋ ਆਪਣੀ ਹੈ।
ਹਾਂ।
ਹੈਂ ਕਿਵੇਂ? ਹਾਂ।